ਆਪਣੀ ਗੱਲ ਜਿਹੜਾ ਰੱਖਣ ਦਾ ਮੌਕਾ ਦਿੱਤਾ ਸਵਾਭਤੀ ਜੀ ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਖੇਤੀ ਦੇ ਵਿੱਚ ਅਸੀਂ ਸਾਰੇ ਜਾਣਦੇ ਆ ਕਿ ਜਿਹੜਾ ਸੈਚੂਰੇਸ਼ਨ ਪੁਆਇੰਟ ਹੈ ਪੰਜਾਬ ਦੇ ਵਿੱਚੋਂ ਆ ਚੁੱਕਿਆ ਤੇ ਇਹਦੇ ਨਾਲ ਜਿਹੜੇ ਕਿਸਾਨ ਨੇ ਬਹੁਤੇ ਜਿਹੜੇ ਸਹਾਇਕ ਤੰਦੇ ਆ ਉਹਨਾਂ ਦੇ ਉੱਤੇ ਜਿਹੜੇ ਆ ਡਿਪੈਂਡੈਂਟ ਨੇ ਤੇ ਉਹਨਾਂ ਦੇ ਵਿੱਚ ਸਵਾਭਤੀ ਜਿਹੜਾ ਸਭ ਤੋਂ ਵੱਡਾ ਉਹ ਡੈਰੀ ਹੈ ਜਿਹਦੇ ਤੇ ਪੰਜਾਬ ਦੇ ਕਿਸਾਨ ਡਿਪੈਂਡੈਂਟ ਆ ਤੇ ਸਵਾਭਤੀ ਜੀ ਸਭ ਤੋਂ ਵੱਡਾ ਜਿਹੜਾ ਨੁਕਸਾਨ ਕਿਸਾਨਾਂ ਨੂੰ ਡੈਰੀ ਦੇ ਵਿੱਚ ਹੋ ਰਿਹਾ ਕਿਸਾਨਾਂ ਨੂੰ ਵੀ ਤੇ ਦੇਸ਼ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਵੀ ਉਹ ਹੋ ਰਿਹਾ ਹੈ ਕਿ ਜਿਹੜਾ ਅਡਲਟਰੇਸ਼ਨ ਦਾ ਕਿਉਂਕਿ ਅੱਜ ਪੂਰੇ ਦੇਸ਼ ਦੇ ਵਿੱਚ ਆ ਅੱਜ ਦੇ ਅਖਬਾਰ ਚ ਟਾਈਮਜ਼ ਆਫ ਇੰਡੀਆ ਚ ਨਿਊਜ਼ ਲੱਗੀ ਹੋਈ ਹੈ ਕਿ ਮਹਾਰਾਸ਼ਟਰ ਦੇ ਵਿੱਚ 25 ਲੱਖ ਰੁਪਏ ਦੇ ਜਿਹੜਾ ਤਕਰੀਬਨ ਰਕਮ ਦਾ ਜਿਹੜਾ ਅਡਲਟਰ ਜਿਹੜੇ ਪ੍ਰੋਡਕਟ ਹੈ ਉਹ ਸੀਜ਼ ਹੈ ਜਿਹੜੇ ਉਹ ਕੀਤੇ ਗਏ ਇਹ ਕੱਲੇ ਸਰ ਮਹਾਰਾਸ਼ਟਰ ਦੀ ਗੱਲ ਨਹੀਂ ਪੂਰੇ ਦੇਸ਼ ਦੇ ਵਿੱਚ ਅੱਜ ਜਗ੍ਹਾ-ਜਗ੍ਹਾ ਤੇ ਜਿਹੜੇ ਐਦਾਂ ਦੇ ਜਿਹੜੇ ਨਕਲੀ ਜਿਹੜਾ ਦੁੱਧ ਆ ਪਨੀਰ ਆ ਖੂਆਗਾ ਉਹ ਜਿਹੜਾ ਸੀਜਾ ਕੀਤਾ ਜਾਂਦਾ ਹੈ ਜਿਹਦੇ ਕਰਕੇ ਲੱਖਾਂ ਜਿਹੜੇ ਕਰੋੜਾਂ ਲੋਕ ਆ ਉਹਨਾਂ ਦੀਆਂ ਜਾਨਾਂ ਨੂੰ ਜਿਹੜਾ ਨੁਕਸਾਨ ਆ ਉਹ ਪਹੁੰਚਦਾ ਹਾਲਾਂਕਿ ਜਿਹੜਾ ਨੈਸ਼ਨਲ ਹੈਲਥ ਪਾਲਿਸੀ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜਾ ਤੁਸੀਂ ਆਪਣਾ ਹੈਲਥ ਬਜਟ ਆ ਉਹਨੂੰ 2.5% ਕਰੋ ਜੀਡੀਪੀ ਦਾ ਅਸੀਂ ਉਹ ਵੀ ਨਹੀਂ ਕੀਤਾ ਅਸੀਂ 0.5% ਕੀਤਾ ਪਰ ਇਹਦੇ ਨਾਲ-ਨਾਲ ਜੇ ਸੀ ਹੈਲਥ ਬਜਟ ਨੂੰ ਵਧਾ ਸਕਦੇ ਤਾਂ ਮੈਨੂੰ ਲੱਗਦਾ ਕਿ ਕਿਸਾਨਾਂ ਦੀ ਆਮਦਨ ਵਧਾਉਣ ਦੇ ਲਈ ਵੀ ਤੇ ਜਿਹੜਾ ਐਦਾਂ ਦੇ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦੇ ਆ ਉਹਨਾਂ ਤੇ ਸਖਤੀ ਕਰਨ ਦੀ ਜ਼ਰੂਰਤ ਹੈ ਕਿਉਂਕਿ ਅੱਜ ਕਈ ਜਗ੍ਹਾ ਤੇ ਜਿੱਥੇ ਰੇਡ ਹੁੰਦੀ ਆ ਮਹਾਰਾਸ਼ਟਰ ਦੇ ਵਿੱਚ ਵੀ ਜਿੱਥੇ ਹੋਈ ਹੈ ਉੱਥੇ ਸਰ ਕੀ ਹੋਊਗਾ ਸਮਾਨ ਸੀਜ਼ ਕਰ ਲਿਆ ਜਾਂਦਾ ਔਦੋਂ ਬਾਅਦ ਜੁਰਮਾਨਾ ਕਿੰਨਾ ਲੱਗਦਾ ਜੀ 20000 25000 ਤੇ ਮਹੀਨੇ 2 ਮਹੀਨੇ ਬਾਅਦ ਫੇਰ ਜਿਹੜਾ ਉਹ ਬੰਦਾ ਹੁੰਦਾ ਉਹ ਫੇਰ ਉੱਥੇ ਤਰ੍ਹਾਂ ਜਿਹੜਾ ਮਾਰਕੀਟ ਦੇ ਵਿੱਚ ਨਕਲੀ ਦੁੱਧ ਨਕਲੀ ਖੋਆ ਜਿਹੜਾ ਵੇਚਣਾ ਜਿਹੜਾ ਸ਼ੁਰੂ ਕਰ ਦਿੰਦਾ ਸਰ ਇਹਦੇ ਮੈਨੂੰ ਲੱਗਦਾ ਹੈ ਕਿ ਸਖਤ ਕਾਨੂੰਨ ਜਿਹੜਾ ਬਣਾਉਣ ਦੀ ਜ਼ਰੂਰਤ ਹੈ ਕਿ ਜਿਹਦੇ ਚ ਘੱਟੋ ਘੱਟ ਲਾਈਫ ਇਮਪ੍ਰੀਜ਼ਨਮੈਂਟ ਜਿਹੜੀ ਹੈ ਉਹ ਹੋਵੇ ਤੇ ਇਸ ਤੋਂ ਇਲਾਵਾ ਸਰ ਜੇ ਮੈਂ ਪਹਿਲਾਂ ਕਿਹਾ ਕਿ ਜਿਹੜੇ ਲੋਕ ਨੇ ਕਿਸਾਨੀ ਤੋਂ ਬਿਨਾ ਪੰਜਾਬ ਚ ਡੈਰੀ ਜਿਹੜਾ ਇਹਦੇ ਤੇ ਸਹਾਇਕਤੰਦੇ ਜਿਹੜਾ ਡਿਪੈਂਡੈਂਟ ਹੈ 2 ਮਿੰਟ ਸਰ ਇਹਦੇ ਲਈ ਮੈਨੂੰ ਲੱਗਦਾ ਹੈ ਕਿ ਸਰ ਸਰਕਾਰ ਨੂੰ ਉਹਨਾਂ ਕਿਸਾਨਾਂ ਲਈ ਮਦਦ ਕਰਨ ਦੀ ਜ਼ਰੂਰਤ ਹੈ ਕਿਉਂਕਿ ਪਿੱਛੇ ਜੇ ਜਦੋਂ ਇਹ ਕਿ ਬਿਮਾਰੀ ਚੱਲੀ ਤਾਂ ਉਹਦੇ ਕਰਕੇ 18000 ਜਿਹੜੇ ਪਸ਼ੂ ਐ ਉਹਨਾਂ ਦੀ ਜਿਹੜੀ ਮੌਤ ਐ ਉਹ ਹੋ ਗਈ ਤੇ ਇਹਦੇ ਲਈ ਮੈਨੂੰ ਚਾਹੀਤ ਲੱਗਦਾ ਕਿ ਸਰ ਪੂਰੇ ਦੇਸ਼ ਦੇ ਅੰਦਰ ਸਰਕਾਰ ਨੂੰ ਕੋਈ ਐਦਾ ਦੀ ਸਕੀਮ ਲੈ ਕੇ ਉਹਨੂੰ ਚਾਹੀਦੀ ਕਿ ਸਾਰੇ ਜਿਹੜੇ ਪਸ਼ੂ ਐ ਉਹਨਾਂ ਦੀ ਜਿਹੜੀ ਇੰਸ਼ੋਰੈਂਸ ਐ ਉਹ ਕੀਤੀ ਜਾਵੇ ਦੂਜਾ ਸਰ ਕਿਉਂਕਿ ਦੁੱਧ ਲਿਆ ਜਾਂਦਾ ਆਮ ਜਿਹੜੇ ਛੋਟੇ ਜਿਹੜੇ ਪਸ਼ੂ ਮਾਲਕ ਇੱਕ ਇੱਕ ਮਿੰਟ ਦੀ ਸਰ ਪਸ਼ੂ ਮਾਲਕਾਂ ਉਹਨਾਂ ਤੋਂ ਤੇ ਜੜੀਆਂ ਵੱਡੀਆਂ ਕੰਪਨੀਆਂਜ਼ ਐ ਉਹ ਉਹਨਾਂ ਦੀ ਪ੍ਰੋਸੈਸਿੰਗ ਕਰਕੇ ਉਹੀ ਦੁੱਧ ਦੁੱਗਣੇ ਰੇਟਾਂ ਤੇ ਉਹੀ ਜਿਹੜੇ ਪ੍ਰੋਡਕਟ ਆ ਕਿ ਉਹ ਜਿਹੜਾ ਬਟਰ ਆ ਉਹ ਵੇਚਿਆ ਜਾਂਦਾ ਹੈ ਕਿਸਾਨ ਦੀ ਜਿਹੜਾ ਦੁੱਧ ਦਾ ਜਿਹੜਾ ਪਸ਼ੂ ਮਾਲਕ ਹੈ ਉਹਦੀ ਮਜਬੂਰੀ ਇਹ ਹੈ ਕਿਉਂਕਿ ਉਹਦੇ ਕੋਲੇ ਉਹਨੂੰ ਸੇਮ ਦੇ ਜਿਹੜਾ ਦੁੱਧ ਨੂੰ ਜਿਹੜਾ ਉਹ ਵੇਚਣਾ ਪੈਂਦਾ ਸਰ ਕੋਈ ਐਦਾਂ ਦੇ ਜਿਹੜਾ ਸੂਬੇ ਪੱਧਰ ਤੇ ਕੋਈ ਐਦਾਂ ਦੀਆਂ ਪ੍ਰੋਸੈਸਿੰਗ ਯੂਨਿਟ ਜਿੱਥੋਂ ਕਿਸਾਨ ਦੁੱਧ ਨੂੰ ਸਟੋਰ ਵੀ ਕਰ ਸਕੇ ਉਹਦੀ ਪ੍ਰੋਸੈਸਿੰਗ ਵੀ ਕਰ ਸਕੇ ਤੇ ਸਿੱਧਾ ਜਿਹੜਾ ਕਿਸਾਨ ਜਿਹੜਾ ਦੁੱਧ ਦਾ ਬਿਜ਼ਨਸ ਕਰਦਾ ਉਹਦਾ ਜਿਹੜਾ ਰابطਾ ਸਿੱਧਾ ਮਾਰਕੀਟ ਨਾਲ ਜਿਹੜਾ ਜੁੜ ਸਕੇ ਤਾਂ ਕਿ ਇਸ ਧੰਦੇ ਨੂੰ ਲਾਹੇਵੰਦ ਜਿਹੜਾ ਉਹ ਬਣਾਇਆ ਜਾ ਸਕੇ ਇੱਕ ਮਿੰਟ ਸਰ ਲਾਹੇਵੰਦ ਮਤਲਬ लास्ट सॉरी बल्लभ ननी जी सर लास्ट पॉइंट लास्ट पॉइंट सर बड़ा जरूरी है आई हैव माय ओन लिमिटेशंस बिकॉज़ देयर आर 20 मेंबर्स सर बहुत जरूरी है सर लास्ट पॉइंट स्पीक ऑन दिस पर्टिकुलर बजट एंड आई हैव माय ओन लिमिटेशंस दैट्स व्हाई आई एम 3 मिनट्स प्लीज बल्ला सॉरी थैंक यू सर लास्ट पॉइंट थैंक यू फॉर गिविंग मी दिस अपॉर्चुनिटी जस्ट वेट जस्ट वेट जस्ट यू कंक्लूड इन वन लाइन ਸਰ ਲਾਸਟ ਤੇ ਮੈਂ ਸਿਰਫ ਇਹ ਕਹੂੰਗਾ ਕਿ ਕਿਉਂਕਿ ਦੁੱਧ ਸਾਡੇ ਲਈ ਇੰਨਾ ਜ਼ਰੂਰੀ ਹੈ ਕਿਉਂਕਿ ਸਾਡੇ ਜਿਹੜੇ ਦੇਸ਼ ਦੇ ਲੋਕ ਨੇ ਉਹ ਸਾਰੇ ਮੀਟੀ ਖਾਂਦੇ ਹੋ ਸਾਰੇ ਆਂਡੇ ਨਹੀਂ ਖਾਂਦੇ ਜੇ ਮੈਂ ਆਸਟ੍ਰੇਲੀਆ ਨਾਲ ਕੰਪੈਰੀਜ਼ਨ ਕਰਾਂ ਤਾਂ ਆਸਟ੍ਰੇਲੀਆ ਜਿਹੜਾ ਦੁੱਧ ਤੋਂ ਜਿਹੜੀ ਪਰ ਕੈਪੀਟਾ ਜਿਹੜਾ ਉਹਨਾਂ ਦਾ 10.1 ਹੈ 20.3 ਤੇ ਸਾਡਾ 10.1 ਹੈ ਤੇ ਅਸੀਂ ਦੂਜਿਆਂ ਤੋਂ ਕਿਤੇ ਪਿੱਛੇ ਆ ਸਰ ਮੈਨੂੰ ਲੱਗਦਾ ਕਿਉਂਕਿ ਇਸੇ ਕਰਕੇ ਜੀ ਸਰ